ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਨਮ ਸਾਖੀ ਸ੍ਰੀ ਗੁਰੂ ਗੋਬਿੰਦ ਸਿੰਘ ਜੀ। ਰੁੱਤ ਚੌਥੀ, ਸਾਖੀ ਗਿਆਰ੍ਹਵੀਂ। ਸਤਿਗੁਰੂ ਜੀ ਰਵਾਲਸਰ ਵਿੱਚ। ਜਦੋਂ ਸਾਹਿਬ ਬਸਾਲੀ ਤੋਂ ਵਾਪਸ ਮੁੜ ਰਹੇ ਸਨ ਤਾਂ ਰਾਹ ਵਿੱਚ ਰਾਜੇ ਅਜਮੇਰ ਚੰਦ ਦਾ ਪੁਰੋਹਿਤ ਪੰਮਾ ਮਿਲਿਆ ਤੇ ਉਸਨੇ ਬੇਨਤੀ ਕੀਤੀ, ਮਹਾਰਾਜ, ਸਾਰੇ ਰਾਜੇ ਰਵਾਲਸਰ ਵਿੱਚ ਇਕੱਠੇ ਹੋਏ ਹਨ ਅਤੇ ਉਹ ਆਪ ਦੇ ਦਰਸ਼ਨ ਕਰਨਾ ਚਾਹੁੰਦੇ ਹਨ ਤਾਂ ਕਿ ਸਮਝੌਤਾ ਹੋ ਸਕੇ ਤੇ ਸਦੀਵੀਂ ਕਾਲ ਵਾਸਤੇ ਅਮਨ ਨਾਲ ਰਹੀਏ। ਕੋਈ ਖਤਰੇ ਵਾਲੀ ਗੱਲ ਨਹੀਂ, ਕੋਈ ਧੋਖਾ ਨਹੀਂ ਹੋਵੇਗਾ। ਪੰਡਤ ਜੀ, ਅਸਾਂ ਨੂੰ ਧੋਖੇ ਦੀ ਚਿੰਤਾ ਨਹੀਂ। ਇਹ ਵੀ ਅਸਾਂ ਨੂੰ ਪਤਾ ਹੈ ਕਿ ਤੁਸੀਂ ਧੋਖਾ ਨਹੀਂ ਕਰਦੇ। ਵੈਸੇ ਚਲਦੇ ਹਾਂ, ਸਾਡਾ ਵੀ ਚਿੱਤ ਕਰਦਾ ਹੈ ਕਿ ਰਾਜਿਆਂ ਨਾਲ ਚਾਰ ਖਰੀਆਂ-ਖਰੀਆਂ ਗੱਲਾਂ ਕਰੀਏ। ਅਸੀਂ ਪਿਆਰ, ਮਿਲਾਪ ਤੇ ਸ਼ਾਂਤੀ ਦੇ ਹਾਮੀ ਹਾਂ, ਪਰ ਦੁਸ਼ਟਾਂ, ਦੇਸ਼-ਧਰੋਹੀਆਂ ਤੇ ਅਕ੍ਰਿਤਘਣਾਂ ਦਾ ਅੰਤ ਵੀ ਅਸਾਂ ਨੇ ਕਰਨਾ ਹੈ। ਇਹ ਬਚਨ ਕਰਕੇ ਸਤਿਗੁਰੂ ਜੀ ਨੇ ਘੋੜਾ ਰਵਾਲਸਰ ਦੇ ਰਾਹੇ ਮੋੜ ਲਿਆ। ਅੱਗੇ ਮੇਲਾ ਸੀ। ਪਹਾੜਾਂ ਦੇ ਲੋਕ ਵੀ ਬਹੁਤ ਗਿਣਤੀ ਵਿੱਚ ਆਏ ਹੋਏ ਸਨ। ਇੱਕ ਖੁੱਲ੍ਹੇ ਅਸਥਾਨ ਉੱਤੇ ਸਤਿਗੁਰੂ ਜੀ ਨੇ ਡੇਰੇ ਲਾ ਦਿੱਤੇ। ਇੱਕ ਪਾਸੇ ਦੀਵਾਨ ਪੰਡਾਲ ਤਿਆਰ ਹੋ ਗਿਆ ਤੇ ਦੂਸਰੇ ਪਾਸੇ ਗੁਰੂ ਕਾ ਲੰਗਰ। ਸਤਿਗੁਰੂ ਜੀ ਦਾ ਸ਼ਾਹੀ ਠਾਠ ਬਾਠ ਦੇਖ ਕੇ ਪਹਾੜੀਏ ਹੈਰਾਨ ਸਨ। ਹੌਲੀ-ਹੌਲੀ ਉਹਨਾਂ ਨੂੰ ਪਤਾ ਲੱਗ ਗਿਆ ਕਿ ਇਹੋ ਪ੍ਰਤਾਪੀ ਮਹਾਰਾਜ ਹਨ ਜਿਨ੍ਹਾਂ ਪਹਾੜੀ ਰਾਜਿਆਂ ਨਾਲ ਲੜਾਈਆਂ ਲੜੀਆਂ ਤੇ ਰਾਜਿਆਂ ਨੂੰ ਹਰਾਇਆ ਹੈ। ਉਹ ਸਾਹਿਬਾਂ ਕੋਲ ਦੀਵਾਨ ਵਿੱਚ ਆ ਕੇ ਉਪਦੇਸ਼ ਸੁਣਨ ਲੱਗੇ। ਜਿਹੜੇ ਪਹਿਲਾਂ ਜਾਣੂ ਸਨ, ਉਹ ਨਾਮਦਾਨ ਮੰਗਣ ਲੱਗੇ। ਪਰਮਾਨੰਦ ਤੇ ਹੋਰ ਰਾਜਿਆਂ ਦੇ ਵਜ਼ੀਰ ਇਕੱਠੇ ਹੋ ਕੇ ਸਤਿਗੁਰੂ ਜੀ ਦੇ ਪਾਸ ਆਏ। ਉਹਨਾਂ ਨੇ ਇਹ ਇੱਛਾ ਪ੍ਰਗਟ ਕੀਤੀ ਕਿ ਰਾਜੇ ਦੀਵਾਨ ਵਿੱਚ ਹਾਜ਼ਰ ਹੋ ਕੇ ਗੁਰੂ ਜੀ ਨਾਲ ਮੇਲ ਪਿਆਰ ਦੇ ਬਚਨ ਕਰਨਾ ਚਾਹੁੰਦੇ ਹਨ। ਸਾਹਿਬਾਂ ਨੇ ਬੇਨਤੀ ਪ੍ਰਵਾਨ ਕਰ ਲਈ। ਰਾਜਿਆਂ ਨੂੰ ਦਰਬਾਰ ਵਿੱਚ ਪੁੱਜਣ ਦੀ ਖੁੱਲ੍ਹ ਦੇ ਦਿੱਤੀ। ਰਾਜਾ ਅਜਮੇਰ ਚੰਦ ਕਹਿਲੂਰੀਆ ਭਾਵੇਂ ਛੋਟੀ ਉਮਰ ਦਾ ਸੀ, ਫਿਰ ਵੀ ਉਹ ਸਾਰੇ ਰਾਜਿਆਂ ਦਾ ਆਗੂ ਸੀ। ਉਸ ਦੀ ਅਗਵਾਈ ਹੇਠ ਰਾਜਿਆਂ ਨੇ ਗੁਰੂ ਜੀ ਨੂੰ ਨਮਸਕਾਰ ਕੀਤੀ, ਕਿਸੇ ਯੋਗ ਭੇਟਾ ਵੀ ਚਾੜ੍ਹੀ ਤੇ ਉਧਰੇ ਉਧਰੀ ਸੁੱਖ ਸਾਂਦ ਪੁੱਛੀ ਗਈ। ਸੁੱਖ ਸਾਂਦ ਪੁੱਛਣ ਪਿੱਛੋਂ ਰਾਜਿਆਂ ਨੇ ਬਚਨ ਬਿਲਾਸ ਸ਼ੁਰੂ ਕੀਤੇ। ਬਚਨ ਬਿਲਾਸ ਮਾਮੂਲੀ ਨਹੀਂ, ਸਗੋਂ ਰਾਜਸੀ ਵਾਯੂਮੰਡਲ ਬਾਰੇ ਇੱਕ ਨੀਤੀ ਗੋਸ਼ਟੀ ਸੀ। ਉਸ ਗੋਸ਼ਟੀ ਦਾ ਆਰੰਭ ਰਾਜੇ ਅਜਮੇਰ ਚੰਦ ਨੇ ਕੀਤਾ, ਜਦੋਂ ਉਸਨੇ ਆਖਿਆ, ਮੁਗਲ ਬਾਦਸ਼ਾਹ ਦੇ ਵਿਰੁੱਧ ਨਹੀਂ ਹੋਣਾ ਚਾਹੀਦਾ, ਕਿਉਂਕਿ ਅਸੀਂ ਲੋਕ ਟਾਕਰਾ ਨਹੀਂ ਕਰ ਸਕਦੇ, ਨਿਰਬਲ ਹਾਂ। ਤੁਸੀਂ ਯਤਨ ਕਰੋ, ਲੜਾਈਆਂ ਦਾ ਵਿਚਾਰ ਛੱਡ ਦੇਵੋ, ਅਮਨ ਨਾਲ ਰਹਿਣਾ ਚੰਗਾ ਹੈ, ਬਾਦਸ਼ਾਹ ਵੀ ਪ੍ਰਸੰਨ ਹੋ ਜਾਵੇਗਾ। ਹੇ ਰਾਜਨ, ਸਦਾ ਭੁਲੇਖਾ ਮਨੁੱਖ ਨੂੰ ਤੰਗ ਕਰਦਾ ਹੈ। ਅਸੀਂ ਕਮਜ਼ੋਰ ਨਹੀਂ, ਅਸੀਂ ਇਸ ਦੇਸ਼ ਦੇ ਵਸਨੀਕ ਹਾਂ।
ਅਨੇਕਾਂ ਰਾਜੇ ਤੇ ਰਾਜਪੂਤ ਹਨ, ਮਰਹੱਟੇ ਤੇ ਚੌਹਾਨ ਹਨ। ਅਸੀਂ ਸਭ ਤੋਂ ਚੰਗਾ ਲੜ ਸਕਦੇ ਤੇ ਦਿਲ ਵਾਲੇ ਹਾਂ, ਪਰ ਅਸਾਂ ਕੋਲ ਕਮਜ਼ੋਰੀ ਸਿਰਫ ਇਹ ਹੈ ਕਿ ਅਸਾਂ ਵਿੱਚ ਮਿਲਾਪ ਨਹੀਂ, ਇਕੱਠ ਨਹੀਂ। ਪਰਦੇਸੀ ਹੁਕਮਰਾਨ ਨੇ ਸਾਨੂੰ ਖੇਰੂੰ ਖੇਰੂੰ ਕਰ ਦਿੱਤਾ ਹੈ। ਜੇ ਸਾਰੇ ਇਕੱਠੇ ਹੋ ਕੇ ਇੱਕ ਸਲਾਹ ਨਾਲ ਦੁਸ਼ਮਣ ਦਾ ਟਾਕਰਾ ਕਰੀਏ ਤਾਂ ਜ਼ਰੂਰ ਮੁਗਲ ਹਕੂਮਤ ਨੂੰ ਖਤਮ ਕਰਨ ਵਿੱਚ ਕਾਮਯਾਬ ਹੋ ਸਕਦੇ ਹਾਂ। ਬਾਕੀ ਰਹੀ ਗੱਲ ਅਮਨ ਦੀ, ਅਸੀਂ ਅਮਨ ਦੇ ਹਾਮੀ ਹਾਂ। ਸਾਡੀਆਂ ਲੜਾਈਆਂ ਅਮਨ ਵਾਸਤੇ ਹਨ। ਜਿੰਨਾ ਚਿਰ ਮੰਦਰ ਢੱਠਣੋਂ ਨਹੀਂ ਹਟਦੇ, ਜਿਨ੍ਹਾਂ ਵਿੱਚ ਹਿੰਦੂ ਨੂੰ ਮੁਸਲਮਾਨ ਬਣਾਉਣ ਦਾ ਖਿਆਲ ਨਹੀਂ ਛੱਡਿਆ ਜਾਂਦਾ, ਜਿੰਨਾ ਚਿਰ ਹਿੰਦੂਆਂ ਤੋਂ ਜੇਜ਼ੀਆ ਕਰ ਨਹੀਂ ਹਟਾਇਆ ਜਾਂਦਾ, ਜਿੰਨਾ ਚਿਰ ਹਿੰਦੂ ਨਾਰੀ ਦੀ ਅਸਮਤ ਨਹੀਂ ਬਚਦੀ, ਓਨਾ ਚਿਰ ਅਸੀਂ ਲੜਨੋਂ ਨਹੀਂ ਰੁਕ ਸਕਦੇ। ਜ਼ੁਲਮ ਦਾ ਟਾਕਰਾ ਕੀਤਾ ਜਾਵੇਗਾ। ਇਹ ਨਹੀਂ ਹੋ ਸਕਦਾ ਕਿ ਪਰਦੇਸੀ ਆਉਣ ਤੇ ਹਿੰਦੂ ਨੂੰ ਲੁੱਟ ਕੇ ਟੁਰਦੇ ਬਣਨ। ਇਹ ਨਹੀਂ ਹੋ ਸਕਦਾ ਕਿ ਹਿੰਦੂ ਦੇਵੀਆਂ ਨੂੰ ਪਰਦੇਸਾਂ ਦੀਆਂ ਮੰਡੀਆਂ ਵਿੱਚ ਪਸ਼ੂਆਂ ਤੇ ਗਾਜਰਾਂ ਮੂਲੀਆਂ ਦੀ ਤਰ੍ਹਾਂ ਵੇਚਿਆ ਜਾਵੇ। ਅਸੀਂ ਇਹ ਵੀ ਨਹੀਂ ਚਾਹੁੰਦੇ ਕਿ ਹਿੰਦੂ ਰਾਜੇ ਡਰ ਕਾਰਨ ਮਜਬੂਰ ਹੋ ਕੇ ਧੀਆਂ ਦੇ ਡੋਲੇ ਦੇਣ। ਇਹਨਾਂ ਹਾਲਤਾਂ ਵਿੱਚ ਅਸੀਂ ਲੜਾਈ ਬੰਦ ਨਹੀਂ ਕਰ ਸਕਦੇ। ਅਸੀਂ ਤਾਂ ਸਗੋਂ ਤੁਸਾਂ ਨੂੰ ਆਖਦੇ ਹਾਂ ਕਿ ਡਰ ਦਾ ਤਿਆਗ ਕਰੋ। ਅਰਜਨ, ਭੀਮ ਤੇ ਹੋਰ ਪ੍ਰਾਚੀਨ ਬਹਾਦਰਾਂ ਵਾਂਗ ਦਲੇਰ ਤੇ ਅਣਖੀਲੇ ਬਣੋ। ਆਓ ਮਿਲ ਕੇ ਇੱਕ ਮਹਾਨ ਸ਼ਕਤੀ ਕਾਇਮ ਕਰੀਏ। ਉਹ ਸ਼ਕਤੀ ਜਿਹੜੀ ਸਾਰੇ ਭਾਰਤ ਵਰਸ਼ ਨੂੰ ਸੁਤੰਤਰ ਕਰੇ, ਜਿਸ ਦੇ ਹੁੰਦਿਆਂ ਹੋਇਆਂ ਕਿਸੇ ਨੂੰ ਭੈ ਨਾ ਰਹੇ। ਸਾਰੇ ਖੁਸ਼ਹਾਲ ਸੁਤੰਤਰ ਰਹਿਣ ਤੇ ਆਪੋ ਆਪਣੇ ਧਰਮ ਇਸ਼ਟ ਦੀ ਪੂਜਾ ਕਰਨ। ਸਤਿਗੁਰੂ ਜੀ ਬਚਨ ਕਰੀ ਗਏ ਕਿ ਇਹਨਾਂ ਨੂੰ ਕੋਈ ਕੁਛ ਨਹੀਂ ਕਰ ਸਕਦਾ, ਕਿਉਂਕਿ ਉਹਨਾਂ ਦੀ ਆਤਮਾ ਉੱਪਰ ਭੂਤ ਸਵਾਰ ਹੈ। ਉਹ ਭੂਤ ਨਿਰਾਲਾ ਹੈ। ਉਹ ਇਹੋ ਗੱਲ ਅਖਵਾਈ ਜਾਂਦਾ ਹੈ, ਸਾਰੇ ਪੁਰਖਾਂ ਨਾਰੀਆਂ ਨੂੰ ਮੁਸਲਮਾਨ ਬਣਾਉਣਾ ਹੈ। ਮੰਦਰਾਂ ਦੀ ਥਾਂ ਮਸੀਤਾਂ ਦਾ ਹੋਣਾ ਜ਼ਰੂਰੀ ਹੈ। ਹੁਣ ਉਹ ਬੁਢੇਪੇ ਵਿੱਚ ਹਨ, ਪਰ ਅਜੇ ਵੀ ਜ਼ੁਲਮ ਕਰਨੋਂ ਨਹੀਂ ਹਟਦੇ, ਝੂਠ ਤੇ ਜ਼ੁਲਮ ਦਾ ਤਿਆਗ ਨਹੀਂ ਕਰਦੇ। ਐਸੇ ਪੁਰਖ ਨਾਲ ਅਸਾਂ ਦਾ ਮੇਲ ਹੋਣਾ ਕਿਵੇਂ ਚੰਗਾ ਹੈ? ਬਸ ਯਤਨ ਕਰੋ, ਤੁਸੀਂ ਅਸਾਂ ਦਾ ਸਾਥ ਦੇਵੋ। ਆਪੋ ਵਿੱਚ ਲੜਨਾ ਛੱਡੋ, ਚੰਗਾ ਨਹੀਂ। ਸਤਿਗੁਰੂ ਜੀ ਦੇ ਇਹ ਦਲੇਰੀ ਭਰੇ ਸ਼ਬਦ ਸੁਣ ਕੇ ਪਹਾੜੀ ਜਨਤਾ ਬਹੁਤ ਪ੍ਰਸੰਨ ਹੋਈ। ਕਈ ਰਾਜੇ ਹੈਰਾਨ ਹੋਏ ਤੇ ਕ੍ਰੋਧਵਾਨ ਹੋ ਗਏ। ਸਾਰੇ ਹੀ ਅਚਰਜ ਦਸ਼ਾ ਵਿੱਚ ਪੁੱਜ ਗਏ। ਅਜਮੇਰ ਚੰਦ ਨਿਰਉੱਤਰ ਹੋ ਗਿਆ। ਉਹ ਚੁੱਪਚਾਪ ਬੈਠ ਗਿਆ। ਉਸ ਨੂੰ ਚੁੱਪ ਹੋਇਆਂ ਦੇਖ ਕੇ ਸਤਿਗੁਰੂ ਜੀ ਨੇ ਆਪ ਸੰਗਤਾਂ ਨੂੰ ਉਪਦੇਸ਼ ਦਿੱਤਾ। ਚਾਰ ਦਿਨ ਰਵਾਲਸਰ ਰਹਿ ਕੇ ਸਾਹਿਬ ਅਨੰਦਪੁਰ ਆਏ। ਰਾਜਿਆਂ ਨੇ ਸਤਿਗੁਰੂ ਜੀ ਨੂੰ ਬਚਨ ਦੇ ਦਿੱਤਾ ਕਿ ਉਹ ਸਤਿਗੁਰੂ ਜੀ ਨਾਲ ਮੇਲ ਰੱਖਣਗੇ, ਪਰ ਉਹਨਾਂ ਦੇ ਬਚਨਾਂ ਦਾ ਭਰੋਸਾ ਕੋਈ ਨਹੀਂ ਸੀ। ਹੋਈਆਂ ਗਲਤੀਆਂ ਲਈ ਮਾਫ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।